ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਜਤਿੰਦਰ। ਤੁਹਾਨੂੰ ਦੱਸਦੇ ਆ ਲੁਧਿਆਣਾ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਤਸਵੀਰਾਂ ਤੋਂ ਦਿਖਾ ਸਕਦੇ ਹੋ ਲੁਧਿਆਣਾ ਦੇ ਫੋਕਲ ਪੁਆਇੰਟ ਅੱਠ ਫੇਜ਼ ਦੀ, ਜਿੱਥੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇੱਕ ਫੈਕਟਰੀ ਦੇ ਵਿੱਚ ਜਿਹੜਾ ਕਦੇ ਇਹ ਮੁਰੰਮਤ ਚੱਲਦਾ ਸੀ। ਲੋਕ ਮੁਤਾਬਿਕ ਕਿਹਾ ਜਾ ਰਿਹਾ ਹੈ ਕਿ ਫੈਕਟਰੀ ਦੇ ਵਿੱਚ ਮੁਰੰਮਤ ਦਾ ਕੰਮ ਚੱਲਦਾ ਸੀ, ਉਸ ਉਸ ਤੋਂ ਬਾਅਦ ਕੰਮ ਚੱਲਦੇ ਹੀ ਪਿਲਰ ਦੇ ਡਿੱਗਣ ਕਾਰਨ ਕਹਦੇ ਇਹ ਬਿਲਡਿੰਗ ਜਾਂ ਬ- ਜਿਹੜਾ ਬੋਇਲਰ ਉੱਤੇ ਡਿੱਗ ਜਾਂਦਾ ਤੇ ਕਹੇ ਲੋਕਾਂ ਦੇ ਮੁਤਾਬਿਕ ਕਿਹਾ ਜਾ ਰਿਹਾ ਕਿ ਸੱਤ ਤੋਂ ਅੱਠ ਜਿਹੜੇ ਨੌਜਵਾਨ ਉਹਦੇ ਨੀਚੇ ਦਬ ਜਾਂਦੇ ਨੇ। ਫੈਕਟਰੀ ਮਾਲਿਕ ਦਾ ਕਹਿਣਾ ਸਵੇਰ ਅਠਾਈ ਤੋਂ ਉਨੱਤੀ ਮੁੰਡੇ ਜਿਹੜੇ ਕੰਮ ਤੇ ਆਉਂਦੇ ਨੇ, ਉਸ ਤੋਂ ਬਾਅਦ ਕੰਮ ਕਰਦੇ ਕਰਦੇ ਕਦੇ ਇਹ ਬਿਲਡਿੰਗ ਜਿਹੜੀ ਹੈ ਡਿੱਗ ਜਾਂਦੀ ਤਾਂ ਛੇ ਤੋਂ ਸੱਤ ਮੁੰਡੇ ਜਿਹੜਾ ਹਸਪੀਟਲ ਵੀ ਪਹੁੰਚਾਏ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਸਕਦੇ ਲੁਧਿਆਣਾ ਦੇ ਫੋਕਲ ਪੁਆਇੰਟ ਦੀ, ਜਿਸ ਤਰੀਕੇ ਐਂਬੂਲੈਂਸ ਐਨਡੀਆਰਐਫ ਦੀ ਟੀਮਾਂ ਵੀ ਮੌਕੇ ਤੇ ਪਹੁੰਚੀ ਤੇ ਜਿਹੜਾ ਕਦੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਉਸ ਫੋਕਲ ਪੁਆਇੰਟ ਏਰੀਆ ਤਸਵੀਰਾਂ ਤੁਹਾਨੂੰ ਦਿਖਾ ਸਕਦੇ, ਫੈਕਟਰੀ ਦੇ ਬਾਹਰ ਮੌਜੂਦ ਆ ਤਸਵੀਰਾਂ। ਐਨਡੀਆਰਐਫ ਦੀ ਟੀਮਾਂ ਕਾਫੀ ਮੁਸ਼ੱਕਤ ਦੇ ਨਾਲ ਕਹਦੇ ਇਹ ਜਿਹੜਾ ਕਿ ਲੋਕ ਲੋਕਾਂ ਨੂੰ ਜਿਹੜਾ ਕਦੇ ਜਿਹੜੇ ਲੇਬਰ ਸੀ ਉਹਨਾਂ ਨੂੰ ਕੱਢ ਰਹੇ ਨੇ। ਤਸਵੀਰਾਂ ਤੁਸੀਂ ਦੇਖਦੇ ਹੋ, ਇੱਥੇ ਜਸਕਰਨ ਸਿੰਘ ਤੇਜਾ ਵੀ ਪਹੁੰਚੇ ਨੇ ਤੇ ਕਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੀ ਮੌਕੇ ਤੇ ਪਹੁੰਚੇ ਸੀਗੇ, ਉਹਨਾਂ ਨੂੰ ਵੀ ਗੱਲਬਾਤ ਕਰਦੇ ਆ ਤੇ ਜੇ ਕਦੇ ਇਹ ਹੋਰ ਵੀ ਜਿਹੜੇ ਲੋਕ ਇੱਥੇ ਮੌਕੇ ਤੇ ਪਹੁੰਚੇ ਉਹਨਾਂ ਨੂੰ ਗੱਲਬਾਤ ਕਰਦੇ ਆ ਕਿਸ ਤਰੀਕੇ ਹਾਦਸਾ ਵਾਪਰਿਆ, ਉਹਨਾਂ ਨੂੰ ਕਿਸ ਤਰੀਕੇ ਇਤਲਾਹ ਮਿਲੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਤੇ ਲੁਧਿਆਣਾ ਦੀ ਫੋਕਲ ਪੁਆਇੰਟ ਦੀ ਤਸਵੀਰਾਂ ਤੁਹਾਨੂੰ ਦਿਖਾ ਸਕਦੇ ਮੌਕੇ ਤੇ, ਜੋ ਕਿ ਕਾਫੀ ਕਹਦੇ ਇਹ ਮੁਸ਼ੱਕਤ ਦੇ ਨਾਲ ਜਿਹੜਾ ਲੋਕਾਂ ਨੂੰ ਜਿਹੜਾ ਜਿਹੜੇ ਲੇਬਰ ਸੀ ਉਹਨਾਂ ਨੂੰ ਕੱਢਿਆ ਜਾ ਰਿਹਾ।
ਜੀ, ਇਸ ਵੇਲੇ ਅਸੀਂ ਫੋਕਲ ਪੁਆਇੰਟ ਅੱਠ ਨੰਬਰ ਤੇ ਇਸ ਵੇਲੇ ਇਹ ਇਨਸੀਡੈਂਟ ਜਿਹੜੀ ਘਟਨਾ ਹੈ ਵਾਪਰੀ ਹੈ। ਐਨਡੀਆਰਐਫ ਦੀ ਟੀਮ, ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਐਨਡੀਆਰਐਫ ਦੀ ਟੀਮ ਨਾਲ ਰਾਬਤਾ ਕਾਇਮ ਕਰ ਲਿਆ ਹੈ। ਜਿਹੜੀ ਐਨਡੀਆਰਐਫ ਦੀ ਟੀਮ ਹੈਗੀ, ਇੱਕ ਟੀਮ ਪਹੁੰਚ ਚੁੱਕੀ ਹੈ, ਦੂਜੀ ਟੀਮ ਹੁਣ ਥੋੜ੍ਹੀ ਦੇਰ ਵਿੱਚ ਹੀ ਪਹੁੰਚ ਰਹੀ ਹੈ। ਜਿਹੜਾ ਰੈਸਕਿਊ ਆਪਰੇਸ਼ਨ ਹੈ ਉਹ ਇਸ ਵੇਲੇ ਕਰ ਰਹੇ ਨੇ। ਐਜ਼ ਆਫ ਪ੍ਰੀਲਿਮਿਨਰੀ ਇਨਫੋਰਮੇਸ਼ਨ ਜਿਹੜੀ ਫੈਕਟਰੀ ਦੇ ਓਨਰਸ ਤੇ ਸੁਪਰਵਾਈਜ਼ਰ ਤੋਂ ਮਿਲੀ ਹੋਈ ਇਹ ਹੈ ਕਿ ਸਵੇਰੇ ਉਨੱਤੀ ਬੰਦੇ ਜਿਹੜੇ ਸੀਗੇ ਉਹ ਇੱਥੇ ਕੰਮ ਕਰ ਰਹੇ ਸੀ। ਸੱਤ ਬੰਦਿਆਂ ਦੇ ਵਿੱਚੋਂ ਇੱਕ ਬੰਦਾ ਜਿਹੜਾ ਹੈਗਾ ਉਹ ਬਿਲਕੁਲ ਸਹੀ ਹਾਲਾਤ ਦੇ ਵਿੱਚ ਬਾਹਰ ਨਿਕਾਲਿਆ ਗਿਆ ਤੇ ਉਹਨੂੰ ਜਿਹੜਾ ਹੈਗਾ ਹਸਪੀਟਲ ਵਿੱਚ ਰੈਫਰ ਕਰ ਦਿੱਤਾ ਗਿਆ। ਬਾਕੀ ਜਿਹੜਾ ਹੈ ਰੈਸਕਿਊ ਆਪਰੇਸ਼ਨ ਇਸ ਵੇਲੇ ਚੱਲਦਾ ਪਿਆ ਹੈ। ਛੇ ਬੰਦੇ ਇਸ ਵੇਲੇ ਸੰਭਾਵਨਾ ਹੈ ਕਿ ਉਹ ਅੰਦਰ ਟਰੈਪਡ ਨੇ। ਸਾਡੇ ਵੱਲੋਂ ਐਨਡੀਆਰਐਫ ਦੀ ਟੀਮ, ਪੁਲਿਸ ਫੋਰਸ, ਹਸਪੀਟਲ ਆਪਣੇ ਸਿਵਲ ਸਰਜਨ ਵੱਲੋਂ ਜਿਹੜੀ ਹੈਗੀ ਮੈਡੀਕਲ ਟੀਮਾਂ, ਫਾਇਰ ਆਫੀਸਰਸ ਤੇ ਹੋਰ ਡਿਪਰੈਟਰ ਫੈਕਟਰੀਜ਼ ਵਗੈਰਾ, ਉਹ ਸਾਰੇ ਇੱਥੇ ਪਹੁੰਚ ਚੁੱਕੇ ਹਨ ਤੇ ਅਸੀਂ ਉਮੀਦ ਕਰਦੇ ਤੇ ਰੱਬ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਕੋਈ ਜਾਨ ਦਾ ਖਤਰਾ ਨਾ ਹੋਵੇ। Thank you.
Sir, ਕੁਝ ਅਜਿਹੀ ਜਾਣਕਾਰੀ ਵੀ ਆਈ, ਕਹਿ ਰਹੇ ਕਿ ਨੌਜਵਾਨ ਕਈਆਂ ਦੀ ਮੌਤ ਵੀ ਹੋਈ ਅੰਦਰ, ਜਿਨ੍ਹਾਂ ਨੂੰ hospital ਪਹੁੰਚਾਇਆ।
As of now no as of now no no confirm death. ਜਦੋਂ ਵੀ ਜੋ ਵੀ ਹੋਏਗਾ ਅਸੀਂ ਮੀਡੀਆ ਦੇ ਰਾਹੀਂ ਉਹ ਖਬਰ ਸਾਂਝੀ ਕਰਾਂਗੇ। Thank you.
ਤੇ ਤੇ ਹਜੇ ਵੀ ਜਿਹੜੀ ਹੋਰ ਵੀ ਅਪਡੇਟ ਤੁਹਾਡੇ ਨਾਲ ਲੈ ਕੇ ਜੁੜਾਂਗੇ ਜ਼ਰੂਰ। ਹਮਦਰਦ ਟੀਵੀ ਨਾਲ ਜਤਿੰਦਰ ਸਿੰਘ ਦੀ ਖਾਸ ਰਿਪੋਰਟ।